ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HarshPadda channel 'ਚ। ਤੇ ਚਲੋ ਤੁਹਾਨੂੰ ਅੱਜ ਅਸੀਂ ਆਪਣੀਆਂ ਸਬਜ਼ੀਆਂ ਵਿਖਾਉਂਦੇ ਜਿਹੜੀਆਂ ਅਸੀਂ ਪਹਿਲਾਂ ਬੀਜੀਆਂ ਸੀ, ਕਿੰਨੀਆਂ ਕੁ ਵੱਡੀਆਂ ਹੋਈਆਂ ਤੇ ਬੂਟੇ ਲਾਏ। ਤੇ ਚਲੋ ਚੱਲਦੇ ਹਾਂ। ਤੇ ਵੀਡੀਓ ਨੂੰ ਪੂਰੀ ਵੇਖਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਚੱਲਦੇ ਹਾਂ। ਅੱਜ ਬੱਦਲ ਜਿਹਾ ਬੜਾ ਹੋਇਆ ਵਾ। ਤੇ ਇੱਧਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਮੰਮਾ ਜੀ, ਆਹ ਕੀ ਚੀਜ਼ ਬੀਜੀ? ਆਹ ਵੇਖੋ, ਸੌਂਫ ਬੀਜੀ ਆ।
ਇਹ ਅਲਸੀ ਆ।
ਆਹ ਵਾਲੀ?
ਅਲਸੀ ਆ।
ਸੌਂਫ ਕਿਹੜੀ ਆ?
ਸੌਂਫ ਆ ਵਾਲੀ।
ਆ ਇੱਧਰਲੀ ਆ ਸੌਂਫ ਜੇ ਤੇ ਇੱਧਰ ਅਲਸੀ। ਤੇ ਚਲੋ ਹੁਣ ਤੁਹਾਨੂੰ ਅਸੀਂ ਆਪਣੀ ਸਬਜ਼ੀ ਵਿਖਾਉਂਦੇ ਆ। ਹਾਂਜੀ, ਆਹ ਸਾਰੀ ਅਲਸੀ ਜੀ। ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਆਹ ਗਾੜੀ ਮੇਥੇ ਜੇ, ਮੇਥੇ। ਤੇ ਲਓ ਜੀ, ਹੁਣ ਅਸੀਂ ਆਪਣੀ ਮੋਟਰ ਤੇ ਆ ਗਏ ਆ। ਤੇ ਆਹ ਵੇਖੋ, ਆਹ ਕਾ ਗੰਡੇ ਵੀ ਵਾਹਵਾ ਵੱਡੇ ਹੋ ਗਏ ਹੁਣ। ਤੇ ਚੁਕੰਦਰ ਤੇ ਲਸਣ ਆ ਸਾਈਡ ਤੇ ਨਾਲ ਮਿਰਚਾਂ ਦੇ ਬੂਟੇ ਲੱਗੇ ਆ। ਤੇ ਆ ਧਨੀਆ, ਪਾਲਕ, ਗੋਭੀ। ਗੋਭੀ ਦੇ ਫੁੱਲ ਅੱਜ ਪੁੱਟਤੇ ਸੀ, ਕਿਆ ਬੂਟਿਆਂ ਨੂੰ ਪਾਣੀ ਦਿੱਤਾ। ਪਿੰਡ ਵੇਖ ਲਓ ਸਾਡਾ ਪਿੰਡ ਨਿੱਕਾ ਬੋਝਾ। ਇਹ ਵੀਡੀਓ ਪੂਰੀ ਵੇਖਿਆ ਕਰੋ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਚਲੋ ਤੁਹਾਨੂੰ ਇੱਧਰ ਵਿਖਾਉਂਦੇ ਆ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਮੇਰੇ ਹੁਣ ਜਿੱਦਾਂ ਫਾਈਨਲ ਪੇਪਰ ਆ, ਤੇ ਹੁਣ ਤੁਹਾਨੂੰ ਵਲੋਗ ਮਤਲਬ ਕਿ ਇੱਕ ਦੋ ਘੱਟ ਆਇਆ ਘੱਟ ਆਇਆ ਕਰਨਗੇ, ਮਤਲਬ ਇੱਕ ਦੋ ਹੀ ਆਊਗਾ ਆਹ ਮਹੀਨੇ 'ਚ। ਤੇ ਪੱਚੀ ਤਰੀਕ ਤੋਂ ਬਾਅਦ ਤੁਹਾਨੂੰ ਰੂਟੀਨ ਵਲੋਗ ਆਉਣਗੇ, ਪੱਚੀ ਤਰੀਕ ਤੋਂ ਬਾਅਦ ਰੂਟੀਨ ਵਲੋਗ ਆਉਣਗੇ। ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੇ ਲੋ ਜੀ, ਆਹ ਵਲੋਗ ਹੁਣ ਅਸੀਂ ਇੱਥੇ ਖਤਮ ਕਰਦੇ ਆ, ਛੋਟਾ ਜਿਹਾ ਵਲੋਗ ਹੀ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।